ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇੱਕ ਬੱਚਾ ਮੈਂ ਪੜ੍ਹਦਾ ਦੇਖਿਆ, ਕੁਝ ਔਖਾ ਜਿਹਾ ਹੋ ਕੇ ਪੜ੍ਹ ਰਿਹਾ ਸੀ। ਨੌਂ ਤਿੰਨ ਜਾਂ ਸਤਾਈ, ਨੌਂ ਚਾਰ ਜਾਂ ਛੱਤੀ, ਇੱਦਾਂ ਦਾ ਕੁਝ ਕਰਕੇ ਪੜ੍ਹ ਰਿਹਾ ਸੀ। ਕੁਝ ਸਮਾਂ ਸੁਣਨ ਤੋਂ ਬਾਅਦ ਮੈਨੂੰ ਸਮਝ ਆਈ ਕਿ ਇਹ ਬੱਚਾ ਨੌ ਦਾ ਪਹਾੜਾ ਪੜ੍ਹ ਰਿਹਾ ਹੈ, ਉਹੀ ਪਹਾੜਾ ਜਿਹੜਾ ਅਸੀਂ ਝੂਲ ਝੂਲ ਕੇ ਪੜ੍ਹਦੇ ਹੁੰਦੇ ਸੀ। ਸੋ ਬੱਚਿਆਂ ਦੀਆਂ ਇਹਨਾਂ ਹਰਕਤਾਂ ਨੂੰ ਦੇਖ ਕੇ ਫਿਰ ਆਪਣਾ ਸਮਾਂ ਯਾਦ ਆਉਣਾ ਸੁਭਾਵਿਕ ਹੀ ਹੈ। ਸੋ ਜਿਨ੍ਹਾਂ ਨੇ ਉਸ ਵੇਲੇ ਦੇ ਪਹਾੜੇ ਪੜ੍ਹੇ ਨੇ, ਦੂਣੀ ਦਾ ਪਹਾੜਾ, ਤਿੰਨ ਦਾ ਪਹਾੜਾ, ਚਾਰ ਦਾ ਪਹਾੜਾ, ਸੋ ਅੱਜ ਵੀ ਉਹ ਕਿਸੇ ਚੀਜ਼ ਦਾ ਹਿਸਾਬ ਕਿਤਾਬ ਕਰਨ ਵਾਸਤੇ ਨੌ ਚੌਕਾ ਛੱਤੀ, ਨੌ ਤੀਆ ਸਤਾਈ ਦਾ ਸਹਾਰਾ ਲੈਂਦੇ ਨੇ। ਉਹੀ ਚੀਜ਼ਾਂ ਸਾਡੀ ਜ਼ੁਬਾਨ 'ਤੇ ਨੇ। ਸੋ ਬਿਲਕੁਲ ਇਸੇ ਤਰ੍ਹਾਂ ਦੀ ਰਚਨਾ ਸਾਡੇ ਲਿਖਾਰੀ ਅਧਿਆਪਕ ਦੋਸਤ ਜਗਤਾਰ ਪੱਖੋਂ ਜੀ ਨੇ ਲਿਖੀ ਹੈ। ਸੋ ਉਹਨਾਂ ਨੇ ਸਿਰਫ ਦੂਣੀ ਦੇ ਪਹਾੜੇ ਦੇ ਵਿੱਚ ਕਿਸ ਤਰ੍ਹਾਂ ਪੁਰਾਣੀਆਂ ਯਾਦਾਂ ਨੂੰ ਸਮੇਟਿਆ, ਅਟੈਚ ਕੀਤਾ ਹੈ। ਸੋ ਉਹ ਸਮਾਂ ਜਿਹੜਾ ਕਿਸੇ ਬੋਝ ਤੋਂ ਰਹਿਤ ਸੀ, ਕਿਵੇਂ ਦਾ ਸੀ, ਕਿਸ ਤਰ੍ਹਾਂ ਦਾ ਸੀ, ਆਓ ਆਪਾਂ ਸੁਣਦੇ ਹਾਂ ਜਗਤਾਰ ਪੱਖੋਂ ਜੀ ਦੀ ਕਲਮ ਤੋਂ। ਸੋ ਲਿਖਦੇ ਨੇ, ਕਹਿੰਦੇ ਇੱਕ ਦੂਣੀ ਦੂਣੀ ਸੀ ਗਲੋਟੇ ਨਾਲ ਪੂਣੀ, ਇੱਕ ਦੂਣੀ ਦੂਣੀ ਸੀ ਗਲੋਟੇ ਨਾਲ ਪੂਣੀ, ਬੈਠ ਸੇਕਦੇ ਸੀ ਧੂਣੀ, ਜਿੰਦ ਦੁੱਖਾਂ ਤੋਂ ਵਿਹੂਣੀ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਦੋ ਦੂਣੀ ਚਾਰ ਸੀ ਬੜਾ ਭਾਈਆਂ ਦਾ ਪਿਆਰ, ਵੱਡਿਆਂ ਦਾ ਸਤਿਕਾਰ, ਨਾ ਸੀ ਕਰਜ਼ੇ ਦਾ ਭਾਰ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਕਹਿੰਦੇ ਤਿੰਨ ਦੂਣੀ ਛੇ ਰੋਣ ਖਾਲੀ ਘਰ ਪਏ, ਤਿੰਨ ਦੂਣੀ ਛੇ ਰੋਣ ਖਾਲੀ ਘਰ ਪਏ, ਉਹ ਛੱਡ ਬਾਹਰ ਤੁਰ ਗਏ, ਜੋ ਵਿਹੜੇ ਹੁੰਦੇ ਸੀ ਭਰੇ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਚਾਰ ਦੂਣੀ ਅੱਠ ਸਾਂਝੀ ਪਿੰਡਾਂ ਵਾਲੀ ਸੱਥ, ਉਹ ਮੁਹੱਬਤਾਂ ਦੀ ਗੱਠ, ਜਿੱਥੇ ਜੁੜਦੇ ਇਕੱਠ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਪੰਜ ਦੂਣੀ ਦਸ ਕੌਡੀ ਖੇਡਣੇ ਦਾ ਝੱਸ, ਵਿੱਚ ਟਿੱਚਰਾਂ ਦਾ ਰਸ, ਹੁੰਦਾ ਦੂਰ ਦੂਰ ਜਸ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਕਹਿੰਦੇ ਛੇ ਦੂਣੀ ਬਾਰਾਂ ਤੀਆਂ ਵਿੱਚ ਮੁਟਿਆਰਾਂ, ਖੂਬ ਫੱਬਦੀਆਂ ਨਾਰਾਂ, ਜਿਵੇਂ ਕੂੰਜਾਂ ਦੀਆਂ ਡਾਰਾਂ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਸੱਤ ਦੂਣੀ ਚੌਦਾਂ ਜਦੋਂ ਬਣ ਬਹਿੰਦੇ ਫੌਜਾਂ, ਬੜਾ ਕਰਦੇ ਸੀ ਖੋਜਾਂ, ਬਚਪਨ ਦੀਆਂ ਮੌਜਾਂ, ਕਦੇ ਸਮਾਂ ਮੁੜ ਕੇ ਨਹੀਂ ਆਉਣਾ। ਅੱਠ ਦੂਣੀ ਸੋਲਾਂ ਬੜਾ ਕੀਤੀਆਂ ਕਲੋਲਾਂ, ਮਾਰੇ ਦਾਦੀ ਦਿਆਂ ਬੋਲਾਂ, ਹੁਣ ਯਾਦਾਂ ਵਿੱਚੋਂ ਟੋਲਾਂ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਨੌ ਦੂਣੀ ਅਠਾਰਾਂ ਪੱਖੋਂ ਸਮੇਂ ਦੀਆਂ ਮਾਰਾਂ, ਨੌ ਦੂਣੀ ਅਠਾਰਾਂ ਪੱਖੋਂ ਸਮੇਂ ਦੀਆਂ ਮਾਰਾਂ, ਰੋਣ ਚਿੜੀਆਂ ਗਟਾਰਾਂ, ਮੁੱਕ ਚੱਲੀਆਂ ਬਹਾਰਾਂ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ ਦਸ ਦੂਣੀ ਵੀਹ ਪਾਈ ਵੱਡਿਆਂ ਦੀ ਲੀਹ, ਦਸ ਦੂਣੀ ਵੀਹ ਪਾਈ ਵੱਡਿਆਂ ਦੀ ਲੀਹ, ਉਦੋਂ ਕਿੰਨੀ ਸੁੱਚੀ ਸੀ, ਜਿਸ ਬਾਰੇ ਲਿਖਾਂ ਕੀ, ਆਖਰ ਗੁਰਫਤਿਹ ਜੀ, ਉਹ ਸਮਾਂ ਮੁੜ ਕੇ ਨਹੀਂ ਆਉਣਾ, ਉਹ ਸਮਾਂ ਮੁੜ ਕੇ ਨਹੀਂ ਆਉਣਾ। ਸੋ ਵਾਕਈ ਦੋਸਤੋ, ਲੰਘਿਆ ਸਮਾਂ, ਲੰਘਿਆ ਪਾਣੀ ਕਦੇ ਵਾਪਸ ਨਹੀਂ ਮੁੜਦਾ, ਤੇ ਜੇਕਰ ਉਹ ਸਮਾਂ ਚੰਗਾ ਨਾ ਹੁੰਦਾ ਤਾਂ ਸ਼ਾਇਦ ਅੱਜ ਸਾਡੇ ਚੇਤੇ ਵੀ ਨਾ ਆਉਂਦਾ। ਆਓ ਇਸ ਦੂਣੀ ਦੇ ਪਹਾੜੇ ਰਾਹੀਂ ਪੁਰਾਣੇ ਸਮੇਂ ਦੀ ਸਿੱਖਿਆ ਲਈਏ ਤੇ ਉਸ ਸਿੱਖਿਆ ਤੇ ਅਮਲ ਕਰੀਏ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।